ਜੀ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਸਥਾਨ ਆ ਜਿਹਨੂੰ ਆਪਾਂ ਗੁਰਦੁਆਰਾ Chaki sahib ਦੇ ਤੌਰ ਤੇ ਯਾਦ ਕਰਦੇ ਆ। Emnabad ਸ਼ਹਿਰ ਦੇ ਵਿੱਚ ਆ। ਇਸ Emnabad ਦਾ ਨਾਂ ਪਹਿਲਾਂ ਸੈਦਪੁਰ ਸੀ। ਉਹ ਜਿਹੜਾ ਉਧਰਲਾ ਪਾਸਾ ਏ, ਉੱਥੇ ਚੱਕੀ ਚੱਲੀ ਸੀਗੀ। ਗੁਰੂ ਨਾਨਕ ਸਾਹਿਬ ਨੂੰ ਚੱਕੀ ਉੱਥੇ ਪਿਸਾਈ ਗਈ। ਸੈੱਲ ਸੀ ਉਹ ਜੇਲ੍ਹ ਦੇ ਅੰਦਰ, ਛੋਟੀ ਜੇਲ੍ਹ ਹੁੰਦੀ ਹੁੰਦੀ ਜਿੱਥੇ ਸੈੱਲ ਕਹਿੰਦੇ ਆ, ਉੱਥੇ ਚੱਕੀਆਂ ਪੀਸਣ ਲਈ ਦਿੱਤੀਆਂ ਜਾਂਦੀਆਂ ਸੀ ਜਾਂਦੀਆਂ ਸੀਗੀਆਂ। ਚੱਕੀ ਆਪਣੇ ਆਪ ਚੱਲੀ ਸੀ। ਜਦੋਂ ਗੁਰਦੁਆਰਾ ਬਣਿਆ, ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੁੰਦਾ ਸੀ, ਸੰਗਤ ਇੱਥੇ ਜੁੜਿਆ ਕਰਦੀ ਸੀ। ਗੁਰਦੁਆਰਾ ਵੱਡਾ ਹੁੰਦਾ ਹੋਵੇਗਾ, ਪਰ ਸੰਤਾਲੀ ਦੇ ਜਦੋਂ ਕਬਜ਼ੇ ਹੋਏ, ਉਦੋਂ ਬਾਅਦ 'ਚ ਫਿਰ ਜਦੋਂ ਦ- ਦੁਬਾਰਾ ਜਾਗਰਤੀ ਆਈ, ਫਿਰ ਕਬਜ਼ੇ ਛਡਾਉਣੇ ਜਦੋਂ ਸ਼ੁਰੂ ਕੀਤੇ, ਉਦੋਂ ਬਾਅਦ ਇੰਨੀ ਕੁ ਥਾਂ ਚਾਰ ਦੀਵਾਰੀ ਕਰਕੇ ਨਿਸ਼ਾਨੀ ਵਜੋਂ ਸਾਂਭ ਲਈ ਗਈ। ਔਕਾਫ ਇਹਦੀ ਸੰਭਾਲ ਕਰਦਾ ਜਿਹੜਾ ਬ- ਮਹਿਕਮਾ ਵਕਫ ਬੋਰਡ ਆ। ਔਰ ਗੁਰੂ ਨਾਨਕ ਦਾ ਕੌਤਕ ਇੱਥੇ ਵਰਤਿਆ ਤੇ ਬੀਬੀਆਂ, ਮਾਈਆਂ, ਭੈਣਾਂ ਉਸ ਕੌਤਕ ਨੂੰ ਯਾਦ ਕਰਕੇ ਗਾਉਣ ਗਾਉਂਦੀਆਂ ਹੁੰਦੀਆਂ ਧਾਰਨਾ ਦੇ ਵਿੱਚ, ਇੱਕ Mastana jogi ਗੁਰੂ ਨਾਨਕ ਦੇ ਦਰਬਾਰ। ਮੈਂ ਭਾਈ ਸਾਹਿਬ ਦੇ ਮੂੰਹ ਅੱਜ ਉਹ ਸੁਣਨਾ ਚਾਹੁੰਦਾ। ਆਪਾਂ ਸਾਰੇ ਨੇ ਇਕਾਗਰ ਚਿੱਤ ਹੋ ਕੇ ਜਿੰਨਾ ਸਾਥ ਦੇਣਾ ਦੇ ਦਿਓ, ਪਰ ਭਾਈ ਸਾਹਿਬ ਦੇ ਮੂੰਹ ਆਪਾਂ ਸੁਣਨਾ ਆ, ਇੱਕ Mastana jogi ਗੁਰੂ ਨਾਨਕ ਦੇ ਦਰਬਾਰ। ਹਾਂਜੀ, ਕਰੋ ਜੀ ਸ਼ੁਰੂ।
ਪਿਆਰੀ ਸਾਧ ਸੰਗਤ ਜੀ, ਆਵਾਜ਼ ਆਵਾਜ਼ ਆਣੀ ਚਾਹੀਦੀ ਹੈ।
ਸ਼ੁਰੂ ਕਰੋ।
ਤੱਕਿਆ ਮੈਂ Babar de darbar ਇੱਕ Mastana jogi, ਤੱਕਿਆ ਮੈਂ ਬਾਬ
Mastana jogi,
ਤੱਕਿਆ ਮੈਂ Babar de darbar ਇੱਕ Mastana jogi, ਤੱਕਿਆ ਮੈਂ ਬਾਬਰ
ਦੇ ਦਰਬਾਰ ਇੱਕ Mastana jogi.
ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ, ਬਾਬਰ ਦੇ ਚੱਕੀ ਤਾਂ ਬੋਲੇ ਸਤ ਕਰਤਾਰ ਇੱਕ Mastana jogi, ਚੱਕੀ ਤਾਂ ਬੋਲੇ
ਇੱਕ Mastana jogi.
ਤੱਕਿਆ ਮੈਂ Babar de darbar ਇੱਕ ਮਸਤਾਨ ਤੱਕਿਆ ਮੈਂ Babar de darbar
ਜੋਗੀ, Mastana jogi.
ਬਾਬੇ ਨੂੰ ਪੜਨ ਬਿਠਾਇਆ, ਬਾਬਾ ਪੜਾ ਕੇ ਆਇਆ, ਬਾਬੇ ਨੂੰ ਤਖਤੀ ਤੇ ਲਿਖਿਆ ਏਕ ਓੰਕਾਰ ਇੱਕ Mastana jogi, ਤਖਤੀ ਤੇ ਲਿਖਿਆ
ਓੰਕਾਰ ਇੱਕ Mastana jogi.
ਤੱਕਿਆ ਮੈਂ Babar de darbar ਇੱਕ ਮਸ ਤੱਕਿਆ ਮੈਂ Babar de darbar. ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾਂ ਦੀ ਅੱਖ ਦਾ ਤਾਰਾ, ਕਾਲੂ ਦਾ ਪੁੱਤਰ ਪਿਆਰਾ,
ਅੱਖ ਦਾ ਤਾਰਾ।
ਦਰਸ਼ਨ ਲਈ ਤਰਸੇ ਰਾਹੇ ਬੁਲਾਰ, ਇੱਕ Mastana jogi. ਦਰਸ਼ਨ ਲਈ ਤਰਸੇ
ਰਾਹੇ ਬੁਲਾਰ, ਇੱਕ Mastana ਜੋਗੀ,
ਇੱਕ Mastana jogi. ਤੱਕਿਆ ਮੈਂ Babar de darbar,
Mastana jogi.
ਤੱਕਿਆ ਮੈਂ Babar de darbar. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਦੁਹਰਾ ਦੇ।
ਮੈਂ Babar de darbar ਇੱਕ ਮਸ
ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ Mastana jogi.
ਤੱਕਿਆ ਮੈਂ Babar de darbar.
ਮੈਂ ਬਾਬਰ ਦੇ ਦਰ, ਇੱਕ Mastana jogi.
ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਲਖਾਨੇ ਸਨ ਨੂੰ ਮਿਲਦੇ ਦਾਣੇ, ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਬਾਬਰ ਦੇ ਚੱਕੀ ਤਾਂ ਬੋਲੇ ਸਤ ਕਰਤਾਰ, ਇੱਕ Mastana jogi. ਚੱਕੀ ਤਾਂ ਬੋਲੇ ਸਤ ਕਰਤਾਰ।
ਤਾਂ ਬੋਲੇ ਸਤ ਕਰਤਾਰ, ਇੱਕ Mastana jogi.
ਤੱਕਿਆ ਮੈਂ Babar de darbar ਇੱਕ ਮਸ ਤੱਕਿਆ ਮੈਂ ਬਾਬਰ ਦੇ ਦਰਬਾਰ।
ਬਾਬਰ ਦੇ ਦਰਬਾਰ, ਇੱਕ Mastana jogi.
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਲ ਨਾਲ ਸੰਗਤਾਂ ਨੂੰ ਬੇਨਤੀ ਹੈ।